ਬੰਦਾ ਕਰਦਾ ਕੋਈ ਹੋ ਜਾ ਜੇ ਹੋਇਆ ਤਾਂ। ਬਾਬਾ ਠੀਕ ਆ, ਕੋਈ ਨੀ, ਲੱਭ ਲਾਂਗੇ ਲੱਭ ਲਾਂਗੇ ਲੱਭ ਲਾਂਗੇ ਆਪਾਂ। ਉਹ ਉਹੋ ਜਿਹਾ ਸਮਾਨ ਨਾਲ ਲੈ ਕੇ ਚੱਲਾਂਗੇ, ਬੇਫਿਕਰ ਹੋ ਜਾ, ਲੱਭਦਾ ਮੈਂ। ਠੀਕ ਆ ਠੀਕ ਆ। ਆਹਾ। ਐਂ ਐਂ ਪਹਿਲਾਂ ਐਂ ਚੜਾਈਆਂ, ਫਿਰ ਐਂ ਚੜਾਈਆਂ। ਮੈਂ ਫਿਰ ਐਂ ਕੱਲਾ ਹੀ ਸਾਤਾ ਜਿਹਾ ਬਣਾਦਾ ਸੀਗਾ, ਪਰ ਤੋੜ ਕੇ ਜਿਹੜਾ ਜੋੜ ਸੀਗਾ ਤੇ ਉਹ ਜੋੜ ਬੰਦ ਕਰ।
ਧਰਨਾ ਲੱਗਾ ਨਾ, ਦੋ ਘੰਟਾ ਦੋ ਘੰਟੇ ਤਾਂ ਉੱਥੇ ਹੀ ਖਰਾਬ ਰਹਿੰਦੇ ਹੁੰਦੇ ਆ, ਪਾਸੇ ਨਹੀਂ ਲੰਘਣ ਦਿੰਦੇ।
ਉਹ ਵੀ ਇੱਧਰ ਆ ਵੀ ਲ- ਧਰਨਾ ਤੋਂ ਇੱਥੇ ਵੀ ਲੱਗਾ ਇੱਧਰ ਖਨੌਰੀ।
ਕਿੱਧਰ?
ਪਰ ਇਹ ਆ ਵੀ ਖਨੌਰੀ ਵਾਲਾ ਆਇਆ ਵੀ ਐਂ ਆ ਕੇ ਤੇ ਸਾਰਾ ਦਸ ਕੁ ਦੋਨੇ ਪਾਸੇ ਦੋਨੇ ਪਾਸੇ।
ਨਹੀਂ ਧਰਨਾ, ਅੱਛਾ ਇੱਧਰ ਲੱਗਾ ਵਾ ਕਿ ਉੱਧਰ ਲੱਗਾ ਵਾ? ਅੱਛਾ ਦੋਨੇ।
ਜਵਾਕ ਹਜੇ ਹੋਇਆ ਨਹੀਂ ਸੀ ਪਾਣੀ ਯਾਰ,
ਅੱਛਾ,
ਉਹਨਾਂ ਮਾਰਾ ਪਤਾ ਭਾਈ ਇਧਰੋਂ।
ਮੈਂ ਬੈਂਕ 'ਚ ਲੱਗਾ ਸੀ ਨਾ ਜਦੋਂ, ਮੈਨੂੰ ਸੌ ਫੋਨ ਆਇਆ ਕਰਨ ਇੱਥੇ, ਭੈਣ ਚੋਦ ਨਾ ਕਮਲਾ ਕਰ ਦੇਣਾ ਲੋਕਾਂ ਨੇ, ਦਿਮਾਗ ਹਿਲਾ ਦੇ ਬਈ।
ਹੂੰ,
ਫੋਨ ਫਾਰਮ ਆਏ ਦੇ ਕੇ ਜਾਣੇ, ਸਾਡਾ ਲੋਨ ਪਾਸ ਹੋ ਗਿਆ ਬਈ, ਦਿਹਾੜੀ 'ਚ ਚਾਰ ਵਾਰੀ ਲਾਇਆ ਕਰ।
ਠੀਕ ਆ। ਹਾਂ ਬਾਬਾ, ਖਾ ਕੇ ਕੜਾਹ ਵੀ ਜਿੱਦਾਂ ਨੂੰ ਰੇਤ ਤੋਂ ਪੈਰ ਵੀ ਚੱਕ ਲੋ।
ਨਹੀਂ ਨਹੀਂ ਨਹੀਂ, ਆਸੇ ਪਾਸੇ ਦਾ ਲੰਘਾਂ ਦੇ ਸ਼ੀਸ਼ੇ ਖੁੱਲੇ ਆ, ਉਹਨੇ ਹੀ ਦਰਿਆ।
ਆਹੋ, ਕੜਾਹ ਬੰਦ ਕਰਦਾ ਵਾ।
ਨੰਬਰ ਪਲੇਟ ਵੀ ਦੂਜੀ ਆ, ਧੱਫੜ ਬਹੁਤ ਪੈਣਾ ਪੁੱਤ, ਜਿਹੜੇ ਹਿਸਾਬ ਨਾਲ ਤੁਸੀਂ ਚਲਾਉਣੇ ਆ ਨਾ, ਵੇਂਦੇ ਹੀ ਨਹੀਂ ਅਗਾਂਹ ਪਿਛਾਂਹ।
ਆਹੋ, ਸਰਕਾਰੂ ਨਹੀਂ ਗੀ। ਉਹ ਜਾਂਦੇ ਆ ਗੱਡੀਆਂ ਵੱਢ ਵੱਢ ਕੇ ਨਾ, ਇੰਡਿਕੋ, ਇੰਡਿਕਾ, ਮਾਰੂਤੀ
ਨਵੀਆਂ ਹੀ ਲੈ ਆਉਣਗੇ ਐਂ ਵੱਢ।
ਤੇਤੀ ਬਿਆਲੀ ਉੱਚੇ ਕਰੀ ਜਾਂਦਾ ਭਾਈ। ਉਹ ਡਲੇ ਵਾਲਾ ਨੂਣ ਮਾਰ ਕੇ ਜਦੋਂ ਤੋਂ ਨਾਲ ਲੱਗ ਕੇ ਫਿਰ ਸੈੱਟ ਹੋ ਜਾਂਦਾ, ਉਹ ਮੈਂ ਵੱਖਰਾ ਹੀ ਨਹੀਂ ਆਉਂਦਾ।
ਉਹ ਤਾਂ ਯਾਰ ਹਾਂ, ਉਹ ਨਾ ਤੈਨੂੰ ਮੈਂ ਦੱਸਦਾ, ਰੇਹੜੇ ਵਾਲੇ ਆਪਣੇ ਫਿਰਦੇ ਵੇਚਦੇ ਪਿੰਡ।
ਉਹ ਟਾਲੀ ਵਾਲੇ।
ਹਾਂ, ਤੇ ਕਾਲਾ ਲੈ ਲਿਆ ਉਹਨਾਂ ਤੋਂ ਮੈਂ ਭਰਾਵਾ, ਤੇ ਉਹ ਕੂੰਡੇ 'ਚ ਰਗੜਿਆ ਮੈਂ ਇੱਕ ਦਿਨ ਟਕਾ ਕੇ,
ਹੂੰ, ਉਹ ਵੀ ਨਹੀਂ ਆਇਆ। ਜਾਂ ਉਹਨਾਂ ਕੋਲੇ ਨਹੀਂ ਹੁੰਦਾ ਗੁਲਾਬੀ ਜਿਹਾ,
ਤੇ ਉਹ ਯਾਰ ਇੰਨਾ ਵਧੀਆ ਉਹ, ਮੈਂ ਨਾ ਸਿਰਾ ਕਰਾਂਦਾ।
ਉਹ ਨੂਨ ਦੇ ਵਿੱਚ ਜੀਰਾ ਤੇ ਜਮੈਣ ਭੁੰਨ ਕੇ ਕੁੱਟ ਕੇ ਤੇ ਵਿੱਚ ਰਲਾ ਲਾ ਮਾਂ ਇਹ ਦਹੀਂ ਦੂਹੀਂ ਚ ਪਾਏ ਖਾਣਾ, ਨਜ਼ਾਰਾ ਹੀ ਨਜ਼ਾਰਾ ਹੀ ਆਉਂਦਾ ਵਾ।
ਹਾਂ ਹੂੰ ਹੂੰ ਦਹੀਂ 'ਚ ਪਾਇਆ ਹੁੰਦਾ, ਬੜਾ ਵਧੀਆ ਸਿਰਾ ਬਣਦਾ ਕੰਮ।
ਉਹਦਾ ਖੱਟਾਪਣ ਚੱਕਿਆ ਜਾਂਦਾ ਭੈਣ।
ਹੂੰ, ਉਹ ਸਵਾਦ ਹੀ ਬੜਾ ਲੱਗਦਾ, ਟੇਸਟ ਜ਼ਿਆਦਾ।
ਹੂੰ, ਮੈਂ ਹੁਣ ਤੁਹਾਨੂੰ ਚੀਜ਼ਾਂ ਕੁਛ ਨਹੀਂ ਮਿਲਣੀਆਂ ਉੱਥੇ, ਪੈਲਸ ਪੂਲਸ ਇਹੋ ਜਿਹੇ ਨਾ ਗੜਾ ਮਿਲਣੇ ਆ।
ਇਹ ਕਿੱਥੇ ਮਿਲਣੇ ਆ?
ਆ ਸੁੱਕੀਆਂ ਕਿੱਕਰਾਂ ਜ਼ਰੂਰ ਮਿਲ ਜਾਣਗੀਆਂ।
ਹੂੰ ਹੂੰ
ਕਿਉਂ ਹੁਣ ਬਰਫ਼ ਪਈ ਵੀ ਉੱਥੇ ਤਾਂ ਇਹ ਸੁੱਕਾ ਹੀ ਮਿਲਣਾ ਜੁਗਾੜ। ਬੇਰੀਆਂ ਦਾ ਲੱਗ ਗਿਆ ਟੁੱਟਣ ਵੀ ਨਾ ਦੂਜੀ ਆਊ ਮੈਨੂੰ ਨਾ ਆੜੂ ਬਾਬਾ ਜਾਂਦਾ ਰੇਤ ਤੇ ਰਹਿ ਗਿਆ ਜਾਂਦਾ ਜਾਂਦਾ ਸੁੱਤਾ ਜਾਂਦਾ ਬਾਬਾ ਨਾ, ਸੁੱਤਾ ਜਾਂਦਾ ਬਾਬਾ ਨਾ।
ਹੈਂ, ਨੀਂਦ ਆਉਂਦੀ ਸੀ।
ਥੱਕ ਜੀ ਪੈਂਦੀ ਜਿਹੜੀ ਹੌਲੀ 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 ਪਿੱਛੇ ਨੂੰ ਜਾਂਦੀ ਗੱਡੀ। ਸਾਢੇ ਦਸ ਲੱਖ ਦੀ ਆਈ ਸੀ। ਭੈਣ ਚੋ ਕਾਲੇ ਸ਼ੀਸ਼ੇ ਉਹਦੇ ਵਿੱਚ ਬਹਿ ਜਾਣਾ, ਨੌਕਰਾਂ ਨੇ ਉਹ ਫੜ ਲਈਆਂ ਬਾਪ, ਸਿਰਫ ਆਪਾਂ ਇੱਕ ਚਲਾ ਕੇ ਹਿਸਾਬ ਕਿਤਾਬ ਹੀ ਕਰਨਾ ਹੁੰਦਾ ਸੀ। ਵੀ ਅੱਜ ਫਲਾਨੀ ਗਾਹਕ ਨੂੰ ਇੰਨੇ ਦੇਤੇ ਤੇ ਉਹਦੇ ਇੰਨੇ ਫੜ ਲਏ ਤੇ ਅੱਜ ਉਹ ਕਰਤੀ ਤੇ ਆਹ ਕਰਤੀ ਆ ਸਾ ਉਹ ਲੈਸਤਾ ਨਹੀਂ ਗਏ ਨੂੰ ਬਾਅਦ ਉਹਨੇ ਕਹਿੰਦਾ ਤੂੰ ਸਿਰਫ ਹਿਸਾਬ ਕਿਤਾਬ ਹੀ ਕਰਨਾ, ਪੈਸੇ ਆ ਜਿਹੜੇ ਜਿਹਨੂੰ ਦੇਣੇ।
ਆ ਸਾਰੇ ਉਧਰ ਹੀ ਚੱਲੇ ਆ ਨਾ।
ਹਾਂ,
ਇਹ ਕਿਹੜੇ ਪਾਸੇ ਨੂੰ ਚੱਲੇ ਤੂੜੀ ਵਾਲੇ ਭਰਾਵਾ?
ਐਮਪੀ ਹੂੰ ਹਾਂ ਨਵੀਆਂ ਨਵੀਆਂ ਲੈ ਕੇ
ਐਮਪੀ ਆ ਯਾਰ, ਨਵੀਆਂ ਹੀ ਆ ਮਤਲਬ ਸਾਰੀਆਂ ਨਾ। ਵੇਖ ਓਏ।
ਹਾਂ, ਇਹ ਕੰਪਨੀਆਂ ਉਧਰ ਪੰਜ ਛੇ ਦਾ ਉਤਰਿਆ ਆਏ ਹੋਣੇ ਪਹਿਲਾਂ ਤੇ ਅੱਠ ਦਸ ਨੂੰ ਉਤਰਨਗੀਆਂ। ਜਹਾਜ਼ ਆ ਵੀ ਆ ਗਿਆ, ਉਤਰਿਆ ਆਇਆ। ਉਹਦੇ ਮਗਰੇ ਇੱਕ ਹੋਰ ਆਉਂਦਾ, ਉਹਦੇ ਮਗਰੇ ਫੇਰ ਇੱਕ ਹੋਰ ਆਉਂਦਾ। ਤੈਨੂੰ ਨਾ ਭੈਣ ਦਾ ਗੜਗੜ ਆਉਂਦਾ ਹੌਲੀ ਹੌਲੀ ਥੱਲੇ ਨੂੰ ਹੋਇਆ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਉਹ ਮਗਰੇ ਫੇਰ ਆ ਗਿਆ। ਆ ਗਿਆ ਤੇ ਗਾਈਆਂ ਨੂੰ ਇੱਥੋਂ ਵੜਿਆ ਨਾ ਵਿੱਚ ਦੇ ਵਿੱਚ ਆ ਗਿਆ।
ਅੱਛਾ।
ਇਹ ਬਣਾ ਕੇ ਨਹੀਂ ਨਹੀਂ ਯਾਰ, ਮੈਂ ਕਹਾਂਗੇ ਚੜਾਉਂਦਾ, ਮੈਂ ਕਹਿੰਦਾ ਇਹਦੀ ਫੋਟੋ ਪਾਉਂਗੇ ਬਾਬਾ ਚੜਾਉਂਦਾ ਆ। ਇਹ ਗੌਰੇ ਦਾ ਕੀ ਪਤਾ ਲੱਗਣਾ ਹੁੰਦਾ। ਤੂੰ ਨਹੀਂ ਜਾਣਾਗਾ ਇਹਦਾ ਹੀ ਉੱਥੋਂ ਲਿਆ।
ਕੀ ਚੱਕਰਾਂ ਨੂੰ?
ਰਾਤ ਹੋ ਗਈ ਡਰੀ।
ਚੱਕ।
ਉਧਰ ਕੋ ਆਉਂਦਾ ਕਿ ਨਹੀਂ ਜੀ?
ਹਾਂ ਹਾਂ ਹਾਂ, ਉਹ ਹੁਣ ਗਿਆਨੀ ਹੁਣੀ ਖੜੇ, ਕੀ ਚੱਕਰ ਆ ਉਹ?
ਹੈ ਉਹਨਾਂ ਲੰਘਣਾ, ਤੁਰਨ ਵਾਲਿਆਂ ਦਾ ਸਾਈਨ ਹੋਊਗਾ।
ਠੀਕ।
ਇੱਥੇ ਵੇਖੀ, ਤੁਰਨ ਵਾਲਿਆਂ ਦਾ ਸਾਈਨ ਬਣ ਜਾਣਾ ਇੱਥੇ। ਉਹ ਬਣ ਗਿਆ, ਵੇਖ ਉਹਦੇ।
ਹਾਂ, ਇਹਦਾ ਮੈਨੂੰ ਪਤਾ, ਇਹ ਤਾਂ ਮੇਰੇ ਬਹੁਤ ਟਾਈਮ ਦੇ ਵੇਖਿਆ ਪਹਿਲੀਆਂ 'ਚ। ਸਫਾਈ ਤਾਂ ਆਪਣੇ ਕਿ ਜਿੰਨੀ ਹੋਈ ਆ ਇੱਥੇ। ਮੈਂ ਵੇਖ ਲਿਆ, ਐਡਾ ਵੀ ਕੋਈ ਵੱਡਾ ਜੁਗਾੜ ਨਹੀਂ ਸਫਾਈ ਵਾਲਾ।
ਹੂੰ।
ਕੋਈ ਉਹ ਬਾਹਰ ਨਿਕਲੇ ਨਾ ਉੱਥੇ ਕੰਧਾਂ ਕੁੰਧਾਂ ਜਿਹੀਆਂ ਜਿਵੇਂ ਆਪਣੇ ਨੇ ਉਹ
ਆ ਆ ਪਲਾਜ਼ਾ ਆ ਗਿਆ ਜੀ ਚੋ, ਉਹ ਨਹੀਂ ਅੱਜ ਕਹਿੰਦਾ ਟ੍ਰਿਨਿਟੀ ਪਲਾਜ਼ੇ ਚ ਹੋ ਗਈ ਲਾਲਾ ਲਾਲਾ।
ਸਿੱਧੂ ਦੇ ਗਾਣੇ ਇਹਨਾਂ ਦਾ।
ਨਹੀਂ, ਅਰਜੈਂਟ ਨਹੀਂ ਕਹਿੰਦਾ ਹੁੰਦਾ, ਟ੍ਰਿਨਿਟੀ ਪਲਾਜ਼ੇ ਵਿੱਚ ਹੋ ਗਈ ਲਾਲਾ ਲਾਲਾ।
ਹਾਂ, ਅੱਛਾ
ਆ ਆ ਆ ਟ੍ਰਿਨਿਟੀ ਪਲਾਜ਼ਾ।
ਅੱਛਾ, ਇਹਨੂੰ ਇਹ ਬੰਦਾ ਤਾਂ ਹੈ ਨਹੀਂ ਕੋਈ ਭੈਣ ਨਾ ਇੱਥੇ। ਬੰਦੇ ਮੋਟਰਸਾਈਕਲ ਤਾਂ ਨਹੀਂ ਚੱਲਦੇ ਸੜਕਾਂ ਦੇ ਨਾ ਇੱਧਰ?
ਮੋਟਰਸਾਈਕਲ ਗਰਮੀਆਂ 'ਚ ਥੋੜੇ ਬਹੁਤ ਹੀ ਦਿਸਦੇ ਆ, ਬਹੁਤ ਘੱਟ ਗੋਰੇ ਗਾਰੇ ਨਿਕਲਦੇ ਆ।
ਮੋਟਰਸਾਈਕਲ ਤਾਂ ਇੱਥੋਂ। ਹਾਂ
ਆ ਹਾਈਵੇ ਆ ਗਿਆ ਵੱਡਾ, ਇਹਨੂੰ ਚਾਰ ਸੌ ਦਸ ਕਹਿੰਦੇ। ਸਿੱਧੂ ਮੂਸੇ ਦਾ ਗਾਣਾ ਸੀ ਨਾ, ਗੱਡੀ ਚਾਰ ਸੌ ਦਸ ਜਾਵੇ।
ਹਾਂ, ਅੱਛਾ ਅੱਛਾ, ਹੂੰ, ਠੀਕ ਆ।
ਆ ਹਾਈਵੇ ਚਾਰ ਸੌ ਦਸ ਆ ਦੇ ਹੇਠਾਂ ਦੀ।
ਇਹ ਆ ਫੋਰ ਟੈਨ ਵੱਜਦਾ ਹੈ।
ਹੂੰ।
ਅਸੀਂ ਉੱਥੇ ਬਈ ਮੈਂ ਤੇ ਸੇਵਕ ਤਾਂ ਤੁਰੇ ਹੀ ਫਿਰਦੇ ਹੁੰਦੇ ਕਿਤੇ ਨਾ ਕਿਤੇ, ਤਾਂ ਕਰਕੇ ਆ। ਅਸੀਂ ਤਾਂ ਬਈ ਬਹੁਤ ਘੁੰਮੇ ਮੇਲੇ, ਬਲਦਾਂ ਦੀਆਂ ਦੌੜਾਂ ਤੇ ਕੁੱਤਿਆਂ ਦੀਆਂ ਦੌੜਾਂ, ਟੂਰਨਾਮੈਂਟ, ਟਰੈਕਟਰਾਂ ਦੀ ਮੰਡੀ। ਤੇ ਇੱਥੇ ਹੁਣ ਤੈਨੂੰ ਪਤਾ ਸਿਸਟਮ ਥੋੜ੍ਹਾ ਜਿਹਾ ਹੋਰ ਆ, ਮੈਂ ਤਾਂ ਆਖੀ ਜਾਂਦਾ।
ਕੱਲ ਨੂੰ ਮਈਆਂ ਵਾਲੇ ਟੂਰਨਾਮੈਂਟ ਚਾਰ ਆ ਨਾ ਕੱਲ ਨੂੰ। ਓਏ ਅੱਜ ਇੱਕੀ ਹਜ਼ਾਰ ਦਾ ਥੋੜਾ ਯਾਰ, ਕਿੰਨਾ ਦਵਾਏਗਾ ਸਹੀ ਸਹੀ ਦੱਸ।
ਥੋੜਾ ਇੱਕੀ ਹਜ਼ਾਰ ਡਾਲਰ ਘੱਟ ਆ
ਜੇ ਕਿਤੇ ਲੱਖ ਡਾਲਰ 'ਚ ਗੱਲ ਹੋ ਜੇ ਜਾਂਟੇ ਦੇ ਨਾਲ।
ਉਹ। ਤੁਸੀਂ ਫਿਰ ਤਿੰਨ ਕੁ ਸਾਲ ਸੰਦੀਪ ਹੁਣਾਂ ਨਾਲ, ਦੂਜਿਆਂ ਨਾਲ ਸੁਲਤਾਨ ਜੇ
ਨਹੀਂ ਨਹੀਂ ਜਾਂਟਾ ਜੱਸੇ ਦੀ ਸਿਫਾਰਸ਼ ਪਾ ਦਿਆਂਗੇ ਵਿੱਚ। ਜੱਸੇ ਨੇ ਉਹਦੇ ਵੱਲੋਂ ਖੇਡਣਾ ਜਾਂਟੇ ਵੱਲੋਂ ਐਤਕੀ।
ਐਤਕੀ ਹੈ।
ਹਾਂ ਗੱਲ ਹੋਈ ਉਹਨਾਂ ਦੀ, ਹੋ ਗਈ ਗੱਲ ਉਹਨਾਂ ਦੀ। ਤੇ ਆ ਫਿਰ ਆਹ ਟੱਬੇ ਟੁੱਬੇ ਇਹਨਾਂ ਦਾ ਕੀ ਹਿਸਾਬ ਕਿਤਾਬ,
ਬਸ ਆਈ ਆ, ਸਨੋ ਖਰ ਜਾਣੀ ਆ
ਕਦੋਂ ਕਰੂਗੀ ਇਹ? ਐਂ ਤਾਂ ਨਹੀਂ ਖੁਰਦੀ ਗੀ।
ਬਸ। ਹੁਣ ਅਪ੍ਰੈਲ ਦੇ ਵਿੱਚ ਆ, ਹੁਣ ਮਾਰਚ ਆ ਗਿਆ, ਅਪ੍ਰੈਲ 'ਚ ਵਧੀਆ ਧੁੱਪਾਂ ਲੱਗਣ ਲੱਗ ਗਈਆਂ ਨੇ, ਹੁਣ ਦਿਨ ਵਧੀਆ ਹੋ ਗਿਆ, ਹੁਣ ਸਨੋ ਦੱਸੀ ਨਹੀਂ ਕਿਤੇ ਵੀ।
ਹੂੰ ਅੱਛਾ
ਹੁਣ ਜਦੋਂ ਪਲੱਸ ਦੇ ਵਿੱਚ ਟੈਂਪਰੇਚਰ ਆ ਗਿਆ,
ਨਹੀਂ ਆ ਧੁੱਪ ਦਾ ਫੁੱਲ ਆ ਹੁਣ ਤੇ ਹਵਾ ਬੜੀ ਵਗਦੀ ਬਾਹਰ ਯਾਰ ਠੰਡੀ।
ਟੈਂਪਰੇਚਰ ਮਾਈਨਸ ਵਿੱਚ ਆ ਨਾ, ਹੁਣ ਟੈਂਪਰੇਚਰ ਪਲੱਸ 'ਚ ਜਦੋਂ ਆ ਗਿਆ ਤਾਂ ਸਨੋ ਦਾ ਪਾਣੀ ਬਣਨ ਲੱਗ ਗਿਆ।
ਅੱਛਾ ਭੱਲੇ ਦੀਆਂ ਗੱਲਾਂ ਫਿਰ ਸੱਚੀਆਂ ਜਮਾਂ ਸੱਚੀਆਂ ਆ।
ਸੱਚੀਆਂ ਗੱਲਾਂ ਉਹਦੀਆਂ। ਕੀ ਕਹਿੰਦਾ ਸੀ?
ਹੁਣ ਨਿਗਾਰੀ ਤੂੰ ਵੀ ਆਪਣੇ ਕੋਲ ਚੱਲ ਜਾਂਦਾ ਕੰਮ ਐ।
ਕਹਿੰਦਾ ਨਹੀਂ, ਇਹ ਦੂਜੀ ਸੀ, ਯੈਲੋ ਸੀ।
ਯੈਲੋ ਲਾਲ ਹੋ ਗਈ ਜਦੋਂ ਕਹਾਂ ਆਏ ਆਪਾਂ।
ਪਰ ਯੈਲ ਮੈਂ ਤਾਂ ਯੈਲੋ ਪਾਰ ਕੀਤੀ ਆ ਨਾ, ਯੈਲੋ 'ਚ ਪਾਰ ਕਰ ਸਕਦੇ ਹਾਂ।
ਅੱਛਾ ਕਰ ਸਕਦੇ ਆ,
ਹਾਰਡ ਬ੍ਰੇਕ ਜੇ ਮਾਰਾਂਗੇ, ਕੋਈ ਪਿੱਛੋਂ ਛੱਡੂਗਾ ਆਪਣੇ।
ਠੀਕ ਆ। ਇਹ ਚੱਲ ਜਾਂਦਾ ਕੰਮ ਹੈ, ਭੇਦ ਪਾ ਗਿਆ ਜਾਣੇ।
ਜੇ ਰੈੱਡ ਲਾਈਟ ਲੰਘਾਉਂਦੇ ਫੇਰ ਚੱਕਰ ਚੱਲਦਾ। ਉਹ ਕਿਹੜਾ ਇੱਥੇ
ਠੀਕ ਆ। ਪਰ ਮੈਂ ਆਪਾਂ ਠੇਕਾ ਦੇਦਾ ਪਿੰਡ ਦਾ ਸਾਰੇ ਦਾ
ਕਾਹਦਾ।
ਤੋਰਨ ਦਾ, ਉਹ ਸਾਰਾ ਭੇਜਦਾ ਨੂੰ ਉੱਥੇ, ਐ ਨੂੰ ਚੜਨਾ ਐ ਨੂੰ ਕਰਨਾ। ਆ ਕੱਟ ਜਗ੍ਹਾ ਤੋਂ ਮਰੀ ਜਾਂਦਾ ਏ।
ਜਦੋਂ ਦੇਖੀ ਗਰਮੀ ਆ ਗਈ ਨਾ, ਵੇਖੀ ਹਰਿਆਲੀ ਹੁੰਦੀ ਇੱਥੇ, ਸਾਰਾ ਹਰਿਆ ਭਰਿਆ ਹੋ ਜਾਂਦਾ।
ਹਾਂ ਹੂੰ ਹੂੰ ਆਹ ਗੋਡੇ ਗੋਡੇ ਚੜੀ ਪਈ ਆ ਯਾਰ। ਆ ਕਿਰਾਇਆ ਨਾ ਕੀਤੀ ਨਾ ਬੱਸ।
ਆਹ ਉਹ ਦੂਜੀ ਆ ਵਿੱਚ ਤੁਰਨ ਵਾਲਾ ਉਹ ਹੁੰਦਾ ਮਸ਼ੀਨ ਜੀ, ਉਹ ਚੱਕ ਚੱਕ ਕੇ ਸਿੱਟੀ ਜਾਂਦੀ ਆ।
ਆਹੋ ਹੁੰਦੀ ਆ ਹੁੰਦੀ ਆ। ਇੱਥੇ ਆਏ ਵੇ ਆ
ਹਾਂ, ਪਲਾਜ਼ੇ ਚ।
ਨਹੀਂ ਪਾਸਪੋਰਟ ਇੱਥੇ ਬਣਦੇ ਆ ਤੁਹਾਡੇ
ਮੇਰਾ ਨਹੀਂ ਆ, ਉਹਦਾ ਆਪਣੇ ਜਵਾਕ ਦਾ ਪਾਸਪੋਰਟ
ਜਵਾਕਾਂ ਦੇ? ਠੀਕ ਆ। ਆ ਟਿੱਬਾ ਲਾਇਆ ਇਕੱਠੀ ਕੀਤੀ ਸਾਰੀ ਇਹ।
ਆ। ਕਿਰਾਏ ਨਾਲ ਕੀਤੀ, ਫਾਰਮ ਟਰੱਕ ਨਾਲ ਇਕੱਠੀ ਕੀਤੀ।
ਸਹੀ ਗੱਲ ਆ, ਫਾਰਮ ਟਰੱਕ ਨਾਲ ਵੀ ਕਰੀ ਜਾਂਦੇ ਹੁੰਦੇ। ਠੰਡੀ ਠਾਰ ਹਵਾ ਹੈ। ਆ ਗਿਆ ਨਹੀਂ ਕਿਵੇਂ ਲੱਗਾ ਪਿਆ।
ਕੰਮ ਕੀ ਕਰਦਾ ਮੈਂ।
ਸਹੀ ਗੱਲ ਆ।
ਕਲਿੱਪਾਂ ਕੱਟ ਕੱਟ ਕੇ ਕਰੀ ਜਾਂਦਾ ਯਾਰ।
ਹਾਂ।
ਆਪਾਂ ਇਸ ਕਰਨਾ ਹੀ ਕਹਿ ਲੱਗਦਾ ਤੇ
ਹੂੰ, ਦੂਜਿਆਂ ਦਾ ਕੰਮ ਬਾਅਦ ਚ। ਕਨਾਰੀਆ ਵੇਖੋ ਇੱਧਰ ਪ੍ਰੋਗਰਾਮ। ਐ ਓਏ, ਮੂਲੀ ਵੇਖੀ? ਮੂਲੀ ਆ, ਮੈਨੂੰ ਦੱਸ ਦਿੰਦਾ, ਉੱਥੋਂ ਲਈ ਆਉਂਦਾ। ਪਾਲਕ ਵੀ ਆ, ਧਨੀਆ ਵੀ, ਸਾਰਾ ਹੀ ਇੱਧਰ ਪ੍ਰੋਗਰਾਮ।
ਕਿਹੜੇ ਲੈਣੇ?
ਵਿੱਚ ਹਰੇ ਹੁੰਦੇ ਜਮਾ।
ਹਾਂ ਹਾਂ, ਹੋ ਜਾਣਾ।
ਆਹ ਡਬਲ ਗੰਢਾ ਨਹੀਂ ਲੈਣਾ ਹੈ ਓਏ? ਆਹ ਡਬਲ ਗੰਢੇ ਨਹੀਂ ਚੱਕਣੇ? ਹਾਂ।
ਬ੍ਰੈਡ ਤਾਂ ਨਹੀਂ ਖਾਣਾ?
ਨਾ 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 ਨਾ, ਮੈਂ ਨਹੀਂ ਖਾਂਦਾ।
ਬ੍ਰੈਡ ਹੀ ਕਿੰਨੇ ਭਾਅ ਦਾ ਪਿਆ ਵੇ।
ਬਾਹਲੀ ਵੈਰਾਈਟੀ ਹੈ ਨਾ। ਇਹ ਬਦਲ ਗਿਆ
ਆ ਜਗ੍ਹਾ ਰੈਗੂਲਰ ਰੋਟੀਆਂ ਇਹ ਘਰੇ ਆ ਨਾਨ।
ਅੱਛਾ, ਤੇ ਆਹ ਪੱਕੇ ਪਕਾਏ
ਹਾਂ ਹਾਂ, ਗਰਮੀ ਕਰਨੀ
ਗਰਮ ਕਰਕੇ ਉਹ ਗੱਲ ਥੋੜੀ ਬਣਦੀ, ਉਹ ਬਣ ਜਾਂਦੀ ਹੈ। ਪੱਕੀਆਂ ਪਕਾਈਆਂ ਰੋਟੀਆਂ ਹੈ, ਤੱਤੀਆਂ ਕਰਕੇ ਘਿਓ ਲਾ ਲਓ ਚੋਪੜ ਕੇ। ਹੁਣ ਕੀ ਰਹਿ ਗਿਆ?
ਸਾਸ ਨੂੰ ਰਹਿੰਦਾ ਅਜੇ ਯਾਰ। ਹਾਂ, ਜੇ ਮੈਂ ਅੱਜ ਰਾਤ ਨੂੰ ਮੈਂ ਤੁਰਨਾ ਇੱਕ ਕੁ ਵਜੇ ਤੇ ਸਵੇਰ ਦਸ ਕੁ ਵਜੇ ਪਹੁੰਚ ਜਾਣਾ, ਮਗਰੋਂ ਫੇਰ ਉਧਰੋਂ ਚਾਰ ਕੁ ਵਜੇ ਤੁਰ ਕੇ ਕੱਲ ਨੂੰ ਰਾਤ ਤੱਕ ਆ ਜਾਣਾ ਮੈਂ ਇੱਕ ਦੋ ਵਜੇ ਤੱਕ ਫਿਰ। ਹਾਂ, ਉਹ ਵੈਸੇ ਅੱਜ ਨਾ ਮੈਨੂੰ ਛੁੱਟੀ ਸੀ ਯਾਰ, ਬੰਦੇ ਥੋੜੇ ਘੱਟ ਕਰਕੇ।
ਤੁਹਾਡੇ ਤੇ ਨਾ ਜਿਹੜੀਆਂ ਜਿਵੇਂ ਤੁਹਾਡਾ ਹਾਈਵੇ ਵਨ ਆ ਨਾ, ਮੈਨੂੰ ਲੱਗਦਾ ਦੋ ਲਾਈਨਾਂ ਵਾਲਾ ਹੀ ਆ। ਇਹ ਜਿਹੜੀਆਂ ਵਿਚਲੀਆਂ ਸੜਕਾਂ ਛੁੜਕਾਂ ਵੱਡੀਆਂ ਵੱਡੀਆਂ, ਚਾਰ ਚਾਰ ਪੰਜ ਪੰਜ ਲਾਈਨਾਂ ਨਾਰਮਲ ਆ ਉਹਨਾਂ ਦੀਆਂ।
ਹਾਂ, ਸਾਡੇ ਦੋਵਾਂ ਦਾ ਹੀ ਹੈ। ਤੁਹਾਡੇ ਚਾਰ ਪੰਜ ਪੰਜ ਲਾਈਨਾਂ ਹੈ।
ਹਾਂ, ਪੰਜ ਪੰਜ ਚਾਰ ਚਾਰ ਲਾਈਨਾਂ।
ਇਹ ਹੁਣ ਵਿਚਾਲੇ ਰੋਕ ਲਈ ਨੇ, ਇਹਦਾ ਕੀ ਹਿਸਾਬ ਕਿਤਾਬ?
ਲੈਫਟ ਮਾਰਨੀ, ਲੈਫਟ ਵਿਚਾਲੇ ਖੜ ਕੇ।
ਅੱਛਾ, ਵਿਚਾਲੇ ਖੜਨੇ ਬੰਦਾ ਲੈਫਟ ਹੱਥ।
ਲੈਫਟ ਲਈ ਵਿਚਾਲੇ ਖੜਨਾ ਪੈਂਦਾ। ਹਾਂ,
ਹੂੰ। ਤੇ ਜਨਤਾ।
ਥੋੜਾ ਜਿਹਾ ਟਾਈਮ ਤੱਕ ਉਹਨੇ ਤੈਨੂੰ ਐ ਜੇ ਲੱਗੂ ਉੱਪਰ ਆ ਜਾ, ਉੱਪਰ ਆ ਜਾ।
ਤੇ ਇਹ ਮੰਨਦਾ ਉੱਪਰ ਆਇਆ, ਜਿਵੇਂ ਨੀ ਝੋਟੀ ਉੱਪਰ ਆਇਆ ਕਰਦੀ ਹੁੰਦੀ ਦੂਜੇ ਕਿੱਲੇ ਤੇ ਆ ਕੇ।